ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਆਏ ਹਾਂ ਹਰੀਕੇ ਪੱਤਣ ਦਰਿਆ ਦੇ ਉੱਤੇ ਵੇਖਣਾ ਹੈ ਕਿ ਕਿੰਨਾ ਕੁ ਪਾਣੀ ਆ। ਦੇਖੋ, ਪੂਰੀ ਜਲਥਲ ਹੋਈ ਪਈ ਆ, ਪੂਰਾ ਪਾਣੀ ਮੈਂ ਮਿੱਟੀ ਨਾਲ ਘੁਲ ਕੇ ਆ ਰਿਹਾ। ਤੇ ਪਿੱਛੇ ਕਹਿੰਦੇ ਨੁਕਸਾਨ ਵੀ ਕਾਫੀ ਹੋਇਆ, ਮਹਾਰਾਜ ਖੈਰ ਕਰੇ। ਇਹ ਸਰਕਾਰਾਂ ਦੇ ਸ਼ੋਸ਼ੇ ਆ ਤੇ ਗੁਰੂ ਸਾਹਿਬ ਕਿਰਪਾ ਕਰਨ ਸਾਰਿਆਂ ਦੇ ਉੱਤੇ। ਬਹੁਤ ਜ਼ਿਆਦਾ ਨੁਕਸਾਨ ਹੋਇਆ ਪੰਜਾਬ ਦਾ। ਤੇ ਇੱਥੋਂ ਤੁਸੀਂ ਹਿਸਾਬ ਲਾ ਸਕਦੇ ਹੋ ਵੀ ਕੀ ਹਾਲ ਹੈ, ਕਿੰਨਾ ਪਾਣੀ ਆ, ਇਹ ਪਾਣੀ ਜਾਊਗਾ ਕਿੱਥੇ, ਅੱਗੇ ਜਾ ਕੇ ਕਿੰਨਾ ਨੁਕਸਾਨ ਕਰੂਗਾ ਜਿੱਦਾਂ ਪਿੱਛੇ ਕਰਕੇ ਆਇਆ। ਤੇ ਤੁਹਾਨੂੰ ਦਿਖਾ ਰਹੇ ਹਾਂ ਨਜ਼ਾਰਾ ਇੱਥੋਂ ਦਾ। ਇੰਨਾ ਪਾਣੀ ਹੈ ਕੀ ਇੰਨਾ ਪਾਣੀ ਆ ਲੈ, ਚਾਰ ਚੁਫੇਰੇ ਜਲਥਲ ਹੋਇਆ ਪਿਆ। ਇਹ ਹਰੀਕੇ ਦਰਿਆ ਵਾ, ਹਰੀਕੇ। ਇਸੇ ਪਾਣੀ ਤੇ ਨਿੱਤ ਸਿਆਸਤ ਹੁੰਦੀ ਹੈ। ਹਰਿਆਣਾ ਕਹਿੰਦਾ ਸਾਨੂੰ ਪਾਣੀ ਚਾਹੀਦਾ, ਰਾਜਸਥਾਨ ਕਹਿੰਦਾ ਸਾਨੂੰ ਪਾਣੀ ਚਾਹੀਦਾ, ਪਰ ਇਹਨਾਂ ਨੂੰ ਇਹ ਨਹੀਂ ਦਿਸਦਾ ਕਿ ਜਦੋਂ ਹੁਣ ਆਹ ਦੇਖੋ, ਇਹ ਨੁਕਸਾਨ ਕਿਹਦਾ ਹੋਇਆ? ਸਿਰਫ ਤੇ ਸਿਰਫ ਪੰਜਾਬ ਦਾ। ਪੰਜਾਬ ਦੇ ਪਿੰਡਾਂ ਨੂੰ ਇਹਦੀ ਮਾਰ ਝੱਲਣੀ ਪੈਂਦੀ ਹੈ। ਤੇ ਕਾਨੂੰਨ ਵੀ ਕਹਿੰਦਾ ਕਿ ਜਿਹੜੇ ਇਲਾਕੇ ਨੂੰ ਪਾਣੀ ਦੀ ਮਾਰ ਝੱਲਣੀ ਪੈਂਦੀ ਹੈ ਹੜ੍ਹਾਂ ਦੇ ਵਿੱਚ, ਉਹਦੇ ਤੇ ਹੱਕ ਵੀ ਉਸੇ ਇਲਾਕੇ ਦਾ ਹੈ। ਪਰ ਸਾਨੂੰ ਇਹ ਸਰਕਾਰਾਂ ਕਦੇ ਹੱਕ ਨਹੀਂ ਦਿੰਦੀਆਂ। ਇਹ ਦੇਖੋ ਜੀ, ਮੈਂ ਦੇਖ ਰਿਹਾ ਕਿ ਸ਼ਾਇਦ ਇਹ ਨਾ ਨਹਾਉਣ ਧੋਣ ਲਈ ਜਾਂ ਕੱਪੜੇ ਕੁਪੜੇ ਧੋਣ ਲਈ ਇਹ 'ਚ ਬੱਚਾ ਜਿਹਾ ਬਣਾਇਆ ਹੋਇਆ ਕਿ ਜਿਹੜਾ ਉਹ ਉੱਧਰ ਦਾ ਪਾਣੀ ਆ ਦਰਿਆ ਦਾ, ਇਹਦੇ ਵਿੱਚ ਆਉਂਦਾ। ਸੋ ਰੁੜਦਾ ਪੰਜਾਬ ਹੈ, ਪਰ ਸਾਰੇ ਕਹਿੰਦੇ ਹੱਕ ਸਾਡਾ, ਹੱਕ ਸਾਡਾ, ਪਰ ਆਹ ਜਿਹੜਾ ਨੁਕਸਾਨ ਹੁੰਦਾ ਹੈ ਨਾ, ਉਹ ਹੱਕ ਕਿਸੇ ਨੂੰ ਨਹੀਂ ਦਿਖਦਾ ਕਿ ਨੁਕਸਾਨ ਦੇ ਵਿੱਚ ਰੁੜਦਾ ਪੰਜਾਬ ਹੈ ਤੇ ਪਾਣੀ ਵਰਤਣ ਦੀ ਵਾਰੀ ਆਉਂਦੀ ਹੈ ਤੇ ਹਰਿਆਣਾ, ਹਿਮਾਚਲ ਜਾਂ ਰਾਜਸਥਾਨ ਅੱਗੇ ਆ ਜਾਂਦਾ ਕਿ ਸਾਨੂੰ ਪਾਣੀ ਚਾਹੀਦਾ, ਉਹ ਵੀ ਫ੍ਰੀ। ਆਹ ਦੇਖੋ ਜੀ ਨਜ਼ਾਰਾ ਸਾਰਾ, ਇਹ ਹਰੀਕੇ ਪੱਤਣ ਦਾ ਨਜ਼ਾਰਾ ਬਹੁਤ ਵਧੀਆ ਬਣਾਇਆ ਸਾਰਾ ਕੁਝ ਤੇ ਜਗ੍ਹਾ ਬਹੁਤ ਵਧੀਆ ਲੱਗੀ ਇੱਥੋਂ ਦੀ, ਰਮਣੀਕ ਜਗ੍ਹਾ ਹੈ। ਤੇ ਇੱਥੇ ਬਾਂਦਰ ਬਾਂਦਰੀਆਂ ਵੀ ਆ ਦੇਖੋ ਤੁਸੀਂ ਦੇਖ ਰਹੇ ਹੋ, ਖੇਡਾਂ ਮੱਲਾਂ ਕਰ ਰਹੇ ਨੇ। ਤੇ ਇੱਥੇ ਪੰਛੀ ਵੀ ਬਹੁਤ ਤਰ੍ਹਾਂ ਦੇ ਇੱਥੇ ਆਉਂਦੇ ਹੁੰਦੇ ਆ। ਤੇ ਸੋ ਇਸ ਵਲੌਗ ਬਾਰੇ ਦੱਸਿਓ। ਅਸੀਂ ਹਰੀਕੇ ਗਏ ਸੀ ਥੋੜ੍ਹਾ ਜਿਹਾ ਕੰਮ ਕਿਸੇ ਸਕੂਲ ਦੇ ਵਿੱਚ, ਤੇ ਅਸੀਂ ਸੋਚਿਆ ਵੀ ਦੇਖੀਏ ਦਰਿਆ ਦਾ ਕੀ ਹਾਲ ਹੈ। ਤੇ ਦਰਿਆ ਦਾ ਨਜ਼ਾਰਾ ਤੁਹਾਨੂੰ ਵਿਖਾ ਦਿੱਤਾ ਕਿ ਕੀ ਹਾਲ ਹੈ। ਤੇ ਬਾਕੀ ਆ ਬਾਂਦਰ ਬਾਂਦਰੀਆਂ ਵੀ ਤੁਸੀਂ ਦੇਖ ਸਕਦੇ ਹੋ। ਤੇ ਮਿਲਦੇ ਹਾਂ ਕਿਸੇ ਅਗਲੇ ਵਲੌਗ ਵਿੱਚ। ਸ਼ੇਅਰ ਕਰ ਦਿਓ ਜੀ। ਸਭ ਦਾ ਤਹਿ ਦਿਲ ਤੋਂ ਧੰਨਵਾਦ।